ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਸੀਂ ਆਪਣੇ 911 Sarpanch Farming ਚੈਨਲ ਤੇ ਆਪਣੇ ਪੇਜ ਨਾਲ ਜੁੜੇ ਹੋਏ ਆ, ਤੇ ਆਪਾਂ ਜਿਵੇਂ ਅੱਜ ਪਹੁੰਚੇ ਸੀਗੇ ਤਪੇ, ਹਨਾ ਬਾਈ ਜੀ, ਤੇ ਬਾਈ ਗੋਖੂ ਕੋਲੇ, ਤੇ ਅੱਜ ਬਾਈ ਨਾਲ ਆਪਾਂ ਗੱਲਬਾਤ ਕੀਤੀ ਤੇ ਬਾਈ ਜੀ ਨਾਲ ਆਪਾਂ ਥੋੜੇ ਜਿਹਾ ਇੱਕ ਦੋ ਸਵਾਲ ਆ ਹੋਰ ਜਿਹੜੇ ਕਰਨ ਵਾਲੇ ਰਹਿ ਗਏ, ਉਹ ਆਪਾਂ ਤੁਹਾਨੂੰ ਪੁੱਛ ਕੇ ਦੱਸਦੇ ਆ।
ਹਾਂ,
ਤਾਂ ਹਾਂਜੀ ਬਾਈ ਜੀ, ਇਹ ਸ਼ੌਂਕ ਆਪਾਂ ਤੁਹਾਨੂੰ ਹੀ ਹੈ ਜਾਂ ਨਾਲ ਭੈਣ ਨੂੰ ਵੀ ਨਾਲ ਸ਼ੌਂਕ ਹੈ?
ਨਹੀਂ, ਇਹਨਾਂ ਨੂੰ ਬਹੁਤ ਸ਼ੌਂਕ ਹੈ ਬਾਈ, ਕੱਲਾ ਕੀ ਕਰ ਲੂ ਯਾਰ, ਜੇ ਪਰਿਵਾਰ ਦਾ ਸਾਥ ਆ ਫੇਰ ਹੀ ਆ ਵੀਰੇ ਯਾਰ।
ਠੀਕ ਹੈ। ਹਾਂਜੀ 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 ਹਾਂਜੀ,
ਕੱਲਾ ਮੈਂ ਜੇ ਹੁਣ ਬਾਹਰ ਬੱਕਰੀਆਂ ਨੇ ਆਹ ਜਾਨਵਰ ਇਹਨੇ ਸਾਹਮਣੇ ਆ ਸਾਰੇ ਬੋਕ।
ਠੀਕ ਹੈ ਜੀ। ਜਦੋਂ ਜਾਣੀ ਕਿ ਤੁਸੀਂ ਬਾਈ ਬਾਹਰ ਚਲੇ ਜਾਂਦੇ ਆ ਤਾਂ ਭੈਣ ਸਾਂਭਦੇ ਆ ਨਾਲ।
ਹਾਂ, ਇਹੀ ਕਰਦੀ ਆ।
ਬਸ ਸੱਜਣੋ, ਆਹੀ ਚੀਜ਼ 'ਚ ਬਰਕਤ ਪੈਂਦੀ ਆ, ਜਦੋਂ ਫੈਮਿਲੀ ਨਾਲ ਸਾਰਾ ਸਹੂਲਤ ਨਾਲ ਸਾਥ ਦੇਵੇ ਨਾ, ਤਾਂ ਮਿੱਤਰੋ ਫਿਰ ਕੰਮ ਦੇ ਵਿੱਚ ਬਰਕਤ ਪੈਂਦੀ ਹੀ ਪੈਂਦੀ ਆ।
ਹਾਂ, ਦੇਖਭਾਲ ਇਹੀ ਕਰਦੀ ਹੈ ਸਾਰੀ।
ਹਾਂਜੀ, ਤਾਂ ਇਹ ਚੀਜ਼ ਦੇ ਲਈ ਇਕੱਲਾ ਇਹ ਨਹੀਂ ਵੀ ਬੰਦਿਆਂ ਨਹੀਂ ਹੁੰਦਾਗਾ, ਨਾਲ ਸਾਡੇ ਜੋ ਕਿ ਭੈਣਾਂ ਮਾਵਾਂ ਉਹਨਾਂ ਦਾ ਵੀ ਫਰਜ਼ ਬਣਦਾ ਵੀ ਬਰਾਬਰ ਸ਼ੌਂਕ ਹੋਵੇ। ਜਿਵੇਂ ਹੁਣ ਭੈਣ ਨੂੰ ਬਹੁਤ ਜ਼ਿਆਦਾ ਇਹ ਚੀਜ਼ ਦਾ ਨਾਲ ਸ਼ੌਂਕ ਆ, ਤਾਂ ਅੱਜ ਫਿਰ ਬਾਈ ਗੋਖੂ ਦਾ ਵੀ ਨਾਂ ਪੂਰਾ ਚੱਲਦਾ।
ਹਾਂ, ਫੇਰ ਹੀ ਬਾਤਾਂ ਭਾਈ ਯਾਰ, ਕੱਲਾ ਬੰਦਾ ਕੀ ਕਰ ਲੂ।
ਹਾਂਜੀ ਹਾਂਜੀ, ਕੱਲਾ ਬੰਦਾ ਨਹੀਂ ਕੁਛ ਕਰ ਸਕਦਾ।
ਮੈਂ ਕਹਾ ਮੈਂ ਕੱਲਾ ਨਾ, ਕਿਉਂ ਨਾਲ ਪਰਿਵਾਰ ਦਾ ਸਾਥ ਜ਼ਰੂਰੀ ਆ।
ਹਾਂਜੀ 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 ਹਾਂਜੀ, ਪਰਿਵਾਰ ਦਾ।
ਵਿੱਚ ਭਰਾ ਬੱਕਰੀਆਂ ਵਾਲੇ ਸਾਡੇ ਨਾ ਭੈਣਾਂ ਨਹੀਂ ਨਾਲ ਸਾਥ ਦਿੰਦੀਆਂ ਬੱਕਰੀਆਂ ਵਾਲਾ ਵਿਚਾਰੇ।
ਹਾਂਜੀ, ਨਹੀਂ ਦਿੰਦੇ, ਸਹੀ ਗੱਲ ਹੈ।
ਫਿਰ ਆ ਮੇਰੀਆਂ ਪੱਠਾਂ ਹੁਣ 5-5 ਮਹੀਨੇ ਦੀਆਂ ਘਰੇ ਖੜੀਆਂ, ਉਹ ਸਰਪ ਇਹ ਸਾਂਭਦੀ ਆ, ਤੇ ਵਿੱਚ ਬੱਕਰੀਆਂ ਵਾਲੇ ਨਾੜੂਆ ਨਹੀਂ ਚੁੱਕਣ ਦਿੰਦੇ, ਨਾਲ ਛੱਡ ਲੈਂਦੇ ਆ ਵਿਚਾਰੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਉਹ ਫਿਰ ਘਰੇ ਚੀਚੜੀਆਂ ਖਾਈ ਜਾਂਦੀਆਂ।
ਹਾਂਜੀ, ਉਹ ਫਿਰ ਮਜਬੂਰੀ ਇਹੀ ਹੈ। ਹਾਂਜੀ
ਮਜਬੂਰੀ ਉਹਨਾਂ ਦੀ, ਬੱਕਰੀਆਂ ਵਾਲਿਆਂ ਦੀ ਵੀ ਮਜਬੂਰੀ ਆ, ਜਦੋਂ ਘਰੇ ਨਹੀਂ ਦੇਖਭਾਲ।
ਹਾਂਜੀ ਹਾਂਜੀ, ਨਹੀਂ।